ਹਾਂਜੀ ਦੋਸਤੋ, ਸਵਾਗਤ ਆ ਤੁਹਾਡਾ ਆਪਣੇ ਅੱਜ ਦੇ ਬਲੌਗ ਤੇ। ਆਪਣੇ ਵੱਲੋਂ ਸਾਰੇ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਆਪਾਂ ਚੱਲਿਆਂਗੇ ਖੇਤ ਮਿੱਤਰੋ। ਸੁੱਤੇ ਪਏ ਸੀਗੇ, ਵਧੀਆ ਮੌਜ ਨਾਲ ਨੀਂਦ ਆ ਰਹੀ ਸੀਗੀ ਤੇ ਦੋਸਤ ਦਾ ਫੋਨ ਆ ਗਿਆ, ਕਹਿੰਦਾ ਮੱਕੀ ਦੇ ਚਾਰ ਨਾਲ ਪੰਗਾ ਲੈ ਲਿਆ ਮਿੱਤਰਾ, ਛੇਤੀ ਭੱਜਿਆ, ਕਹਿੰਦਾ ਕੰਮ ਤੜ ਗਿਆ। ਖੇਤ ਚੱਲਦੇ ਆਂਗੇ, ਮਸ਼ੀਨ ਹਜੇ ਹੁਣੀ ਆਈ ਹੈਗੀ। ਕਹਿੰਦਾ ਚਾਹ ਪਾਣੀ ਵੀ ਨਹੀਂ ਪੀਤਾ, ਮੂੰਹ ਵੀ ਨਹੀਂ ਧੋਤਾ, ਚਾਹ ਪਾਣੀ ਤਾਂ ਦੂਰ ਦੀ ਗੱਲ ਆ। ਚਾਹ ਕੇ ਮੋਟਰਸਾਈਕਲ ਚੱਲ ਪਿਆ। ਆਪਾਂ ਖੇਤ ਨੂੰ ਜਾ ਕੇ ਦੇਖਦੇ ਆਂਗੇ ਕਿੱਥੋਂ ਕੁ ਤੱਕ ਕੰਮ ਚੱਲਿਆਗਾ। ਉਰੇ ਉਰੇ ਵੀ ਨਾ ਵੱਢਣੇ ਪੈ ਜਾਣਗੇ ਤੇ ਭਿਆਂ ਹੋ ਜੂ ਕਹਿੰਦੇ, ਤੇ ਉਰੇ ਤਾਂ ਵੱਡੇ ਪਏ ਆ ਬਈ, ਮਜ਼ਾਕ ਕਰਦੇ ਆਂਗੇ। ਤੇ ਜਾ ਕੇ ਦੇਖਦੇ ਆ, ਮਸ਼ੀਨ ਲੱਗ ਗਈ ਜੇ ਸ਼ਾਇਦ ਗੇੜੇ ਲਾਉਣੇ ਹੋਣਗੇ ਟਰੈਕਟਰ ਨਾਲ। ਮੈਂ ਪਹਿਲਾਂ ਕਦੇ ਗਿਆ ਨਹੀਂ ਹੈਗਾ ਚਾਰ ਚੂਰ ਪਵਾਉਣ ਕਿਸੇ ਨਾਲ ਵੀ, ਤੇ ਕਹਿੰਦੇ ਆ ਟਰੈਕਟਰ ਟਰੂਟ ਵੀ ਬਹੁਤ ਖੁੱਲਦੇ ਹੈਗੇ। ਦੇਖਦੇ ਆਂਗੇ ਅੱਜ ਕੀ ਬਣਦਾਗਾ। ਤੇ ਆਪਣੀ ਵੀਡੀਓ ਨੂੰ ਲਗਾਤਾਰ ਦੇਖੋ ਮਿੱਤਰੋ, ਤੇ ਜਿਨ੍ਹਾਂ ਨੇ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਵੀ ਕਰ ਲਿਓ। ਮਿਲਦੇ ਆਂ ਫਿਰ, ਚਲੋ ਆਪਣੀ ਵੀਡੀਓ ਨੂੰ ਲਗਾਤਾਰ ਕਰੋ ਇੰਜੋਏ। ਖੇਤ ਪਹੁੰਚ ਗਏ ਆਪਾਂ ਤੇ ਬਾਈ ਵੀ ਤਿਆਰ ਆ ਗਿਆ ਰੋਟੀ ਪਾਣੀ ਖਾ ਕੇ ਪੰਗਾ ਲੈਣ ਨੂੰ। ਉਹ ਫਿਰਦੇ ਹੈਗੇ ਬੰਦੇ ਜਿਹੜਾ ਨੇ ਪੰਗਾ ਦਵਾਇਆ ਹੈਗਾ, ਗੇੜੇ ਗੂੜੇ ਲਾ ਕੇ ਤਿਆਰੀ ਕਰੀ ਜਾਂਦੇ ਆ ਤਾਂ ਪਾਸਿਆਂ ਤੇ।
ਜਦੋਂ ਤਾਂ ਬੱਦਲਬਾਈ ਹੋ ਜਾਂਦੀ ਐ, ਉਦੋਂ ਤਾਂ ਐ ਲੱਗਦਾ ਵੀ ਉੱਠੀ ਜਾ ਗਈ ਜਾਨ। ਜਦੋਂ ਕਹਿੰਦੇ ਯਾਰ ਦਾ ਧੁੱਪ ਕੱਢ ਲੈਂਦਾ, ਉਦੋਂ ਆਇਆ ਵੀ ਚੱਲ ਕੋਈ ਗੱਲ ਨਹੀਂ, ਆ ਜੂ ਤੁਸੀਂ ਦੋ ਘੰਟੇ ਲੇਟ ਪੈ ਜੂ।
ਹਾਂ, ਆਹ ਬੰਦਾ ਕੀ ਕਰੀ ਜਾਂਦਾ ਹੈਗਾ?
ਇਹ ਬੰਦਾ ਚੋਰੀ ਕਰ ਰਿਹਾ, ਇਹਦਾ ਕੰਮ ਹੈ ਚੌਲੇ ਤੋੜਨਾ ਬਸ।
ਚੌਲੇ ਤੋੜਦਾ।
ਆਹ ਤੋੜਗਾ ਮਾੜੂਗਾ, ਦੇਖੀ ਇੱਧਰ।
ਆਹ ਡਰਾਈਵਰ ਕੱਚਾ ਹੀ ਲੱਗਦਾ ਮੈਨੂੰ, ਅੱਧਾ ਬਾਹਰ ਡੋਲੀ ਜਾਂਦਾ ਨੀਰਾ ਇਹ। ਇਹ ਸੌਦਾ ਵੀ ਭੈੜਾ ਹੁੰਦਾ ਹਨਾ ਯਾਰ, ਇਹਦਾ ਉੱਤੇ ਹੀ ਪਈ ਜਾਂਦਾ, ਉਹਦੇ ਵਿੱਚ ਤਾਂ ਟਰਾਲੀ ਦੇ ਪਿਆ ਹੀ ਨਹੀਂਗਾ, ਬਾਹਰ ਹੀ ਡੁੱਲ ਗਿਆ ਸਾਰਾ। ਇਹ ਕੱਚਾ ਡਰਾਈਵਰ ਆ ਬਈ, ਮਿਸ਼ਨ ਵੀ ਫੇਲ ਹੋ ਗਿਆ ਇਹ।
ਕਹਿੰਦਾ ਉਹ
ਡਰਾਈਵਰ ਵੀ ਉਹਨਾਂ ਤੋਂ ਇੱਧਰਲਾ। ਡਰਾਈਵਰ ਨੇ ਗੇਅਰ ਛੋਟਾ ਲਾ ਲਿਆ ਸੀ।
ਇੱਕ ਅੱਧਾ ਗੇੜਾ ਤਾਂ ਹੋ ਹੀ ਜਾਂਦਾ।
ਡੇਢ ਸੌ ਤੇ ਚੜਾਤਾ ਇੱਧਰ ਯਾਰ ਨੇ ਨੇ ਉਹ ਤਾਂ ਰਲੇ ਹੀ ਨਹੀਂ ਗਿਆ ਨਾਲ, ਡਰਾਈਵਰ ਕਲਾਂਦਾ ਹੀ ਨਹੀਂ।
ਉਹਦੇ ਉਹਦੇ ਬਹੁਤ ਸਾਰੀਆਂ ਦਵਾਈਆਂ।
आप मक्की के अचार के बारे में क्या बोलना चाहते हैं? ਓਏ ਇੱਕ ਦਾ ਵੀ ਖਿੱਚਦਾ ਓਏ, ਗੇਅਰ ਹੀ ਨਹੀਂ ਪਾਉਣ ਦਿੰਦਾ ਤੇਰਾ ਯਾਰ, ਪਹਿਲਾਂ ਹੀ ਖਿੱਚਦਾ ਹੁੰਦਾ ਟਰੈਕਟਰ ਜੇ ਵਾਲਾ
ਹਿਸਾਬ ਨਾਲ ਤਾਂ ਭਾਈ ਦੀ ਦਿੱਕਤ ਆਈ ਰਹੀ।
ਹੈ।
ਸਾਡੀ ਵੀ ਬਣਾਉਣਾ ਹੈ।
ਹੋਰ
ਬਣਾ ਯਾਰ, ਅਸੀਂ ਵੀ ਬੰਦੇ ਆ।
ਇਹਦੇ ਫਿਰ ਤੂੰ ਹੁਣ ਤੇਰਾ ਨਾ ਕੀ ਯਾਰ।
ਕਲਾਸ ਪਹਿਲੋਂ
ਹਾਂ ਹਨਾ, ਬਾਵਾ ਟਾਂਡੇ ਉੱਚੇ ਆ ਯਾਰ, ਐਡੇ ਐਡੇ ਟਾਂਡੇ ਆ ਤਾਂ ਉੱਚੇ ਹੋਏ।
ਮੈਂ ਇਹਦਾ ਤੂੰ ਕਰਚਿਆਂ ਦੀ ਵੀਡੀਓ ਬਣਾਉਣ।
ਮਾਰੇ ਥੱਲੇ ਹੋਰ ਕਰ। ਹਾਂ,
ਹੁਣ ਐ ਕਰਨਾ ਪਊ, ਇਹਦਾ ਰੱਸਾ ਫੜਨਾ ਪਊ।
ਮਾੜਾ ਬੈਗ
ਰੱਸਾ ਫੜਨਾ।
ਕਿਹੜਾ ਅਸੀਂ ਤਾਂ ਧੂਤਨਾ ਜੀ ਛੱਡਤਾ ਉਹਨੇ ਯਾਰ। ਕਿਹੜਾ ਤੁਝੇ ਤੈਨੂੰ ਗੂਗੇ ਵਾਲਿਆਂ ਨਾਲ ਭੇਜਤਾ, ਤੂੰ ਤਾਂ ਕਾਮਯਾਬ ਹੋਈ ਖੜਾ। ਕੁਛ ਨਹੀਂ।
ਕਿਹੜਾ ਢੋਲ ਦਾ ਡੱਕਾ ਸੁਣ ਕੇ ਛੱਡ ਦੂ।
ਹੋਰ ਇਹਨੂੰ ਗੂਗਾ ਚਕਾਉਣ ਵਾਲਾ ਨਹੀਂ, ਇਹਦਾ ਗੁੜ ਇਕੱਠਾ ਕਰਨ ਵਾਲਾ ਹੀ ਆ ਕੱਲਾ।
ਮਾੜੂ ਕਿਆ ਓਏ, ਆਓ ਵੱਢਣੇ ਪੈਣਗੇ।
ਬਈ ਉਹ ਦੋ ਗੁੱਡਾਂ ਦੀ ਖਾਤਰ ਕਿੱਡੀ ਗੱਲ।
ਖੁੱਡ ਪੁੱਠੇ ਘਰੇ ਵੀ ਪੁੱਠੇ ਪਏ ਨੇ।
ਅੱਬੇ ਉੱਧਰ ਚੱਲ ਜੂ, ਉੱਧਰ ਚੱਲਣੀ ਯਾਰ। ਹੈ ਕਿੱਧਰ ਬਾ ਥਾਂ ਨਹੀਂ ਹੁਣ ਲੀਹਾ ਨੇ ਉਧਰ।
ਉਹ ਥਾਂ ਵਾਲੀ ਗੱਲ ਨਹੀਂ ਹੁੰਦੀ, ਉਹ ਬੰਦ ਹੈਗਾ ਮੂਹਰੋਂ, ਉਹ ਵੱਢੂ ਕਿਵੇਂ? ਉਹ ਵੱਢੋ ਬਈ। ਚਲੋ ਤੁਸੀਂ ਪਤੰਦਰੋਂ ਇੰਨੇ ਬੰਦੇ ਹੋ, ਮਹਾਂ ਲਾ ਕੰਪਲੀਟ ਕਰਿਆ ਇਹ ਕੰਮ।
ਇਹ ਮਾੜੂ ਵਾਲੇ ਹੋ ਰਿਹਾ, ਕੰਪਲੀਟ ਨਹੀਂ ਕਰਕੇ ਦਿੰਦੇ ਪੂਰਾ ਕੰਮ, ਅੱਧ ਵਿਚਾਰਾ ਕਰਦੇ। ਜੇ ਇੱਕ ਦਿਨ ਚ ਹੀ ਕੰਮ ਨਿਬੇੜਤਾ, ਫਿਰ ਕੱਲ ਨੂੰ ਅਸੀਂ ਕਿੱਥੇ ਜਾਵਾਂਗੇ ਕਹਦੇ ਹਨਾ? ਇਹਨੂੰ ਪਤਾ ਨਹੀਂ ਯਾਰ।
ਆ ਮਾੜੂ ਕਹਿੰਦਾ ਬਹੁਤ ਹੋਊਗਾ।
ਚਾਰ ਚਾਰ ਕਟਾਂਡੀ ਚੱਕਣੇ ਪੈਣਗੇ। ਇਹ ਇੰਨੀਆਂ ਛੱਲੀਆਂ ਤਿਆਰ ਹੋਈਆਂ ਪਈਆਂ ਇਸ ਤਰ੍ਹਾਂ, ਮੱਕੀ ਤਾਂ ਪੂਰੀ ਬਣੀ ਪਈ ਹੈਗੀ ਇਹਦੇ ਤੇ ਮਿੱਤਰੋ। ਜਦੋਂ ਆਹ ਰੁੱਗ ਲਾਉਣੇ ਪਏ ਨਾ, ਉਦੋਂ ਪਤਾ ਲੱਗੂਗਾ। ਹਜੇ ਤਾਂ ਮਸ਼ੀਨ ਜੀ ਚੱਲੀ ਜਾਂਦੀ ਆ।
ਆਏ ਤਾਂ ਨਹੀਂ ਹੁੰਦੀ ਬੰਨੀ ਉਹਨੇ, ਫਿਰ ਬੰਨੀ ਨਹੀਂ ਸੀ ਅਠਾਰਾਂ ਤੇ। ਕਿਹਨੇ? ਕਿਹਨੇ ਬੰਨੀ ਸੀ? ਫੇਰ ਆਏ ਕਿਵੇਂ ਪਤਾ ਨਹੀਂ, ਕਹਿੰਦਾ ਜਿਹੜੇ ਵੱਢਿਆ ਪੈ ਗਿਆ। ਆਏ ਕਿਵੇਂ ਪਾ ਦੂਗੀ ਵੱਧ?
ਵੀ ਇਮਤਿਹਾਨ ਦੀ ਘੜੀ ਆ ਗਈ ਮਿੱਤਰੋ। ਕਹਿੰਦੇ ਚੱਲ ਵੀ ਬੱਬੂ, ਚੱਕ ਕੇ ਨਾ ਥੱਬੇ। ਚਲੋ ਥੱਬੇ ਚੱਕੋ ਥੱਬੇ।
ਉਹ ਚਾਚੀ ਫੜ ਮਾੜੂ ਕਿਆ ਓਏ।
ਆਹੀ ਕੰਮ ਔਖਾ ਮਿੱਤਰਾ ਇੱਥੇ ਕਹਿੰਦੇ ਆ। ਛਾਵਾ ਮੇਰਾ ਪੁੱਤ, ਛਾਵਾ ਬਹੁਤ ਤਕੜਾ। ਕਿੱਧਰ ਡਿੱਗ ਪਿਆ ਟੁੱਟ ਕੇ?
ਗੱਬੀਆਂ ਨਿਕਲ ਗਈਆਂ।
ਹਾਂ, ਟੁੱਟ ਗਿਆ ਭਾਂ ਦਾ, ਕੰਮ ਹੀ ਖਰਾਬ ਹੋ ਗਿਆ ਟੁੱਟਣ ਵਾਲਾ ਇਹ।
ਤੇਰੇ ਤੜਕੇ ਦੇ ਸਿਆਸੇ ਨੂੰ ਯਾਦ ਕਰੀਏ ਤੇਰੇ।
ਓਏ ਟੁੱਟਿਆ ਪਿਆ ਸੀ ਇਹ,
ਪਿਆ ਰਹੇ ਪਿਆ ਸੀ ਭਾਈ।
ਟੁੱਟਿਆ ਦਾ ਪਿਆ ਸੀ। ਬਾਈ ਕਹਿੰਦਾ ਚੱਲੀ ਜਾਊ, ਅਸੀਂ ਪੰਦਰਾਂ ਕਿੱਲੇ ਵੜਤੇ। ਬਾਈ ਕਹਿੰਦਾ ਮੈਂ ਇਹਦੇ ਨਾਲ ਇਹ ਫਿਰ ਟੁੱਟਿਆ ਪਿਆ ਸੀ ਨਾ।
ਬੰਦ ਕਰ ਦੇ।
ਹਾਂ।